ਦੇਖੀ ਵੀ ਹੁਣ
ਵੈਸੇ ਮੈਂ
ਇਧਰੋਂ ਸਾਰੀ ਮੂ- ਇੱਕ ਜਣਾ ਮੂਵੀ ਬਣਾ ਲਓ ਇੱਕ ਜਣਾ ਫੋਟੋ ਖਿੱਚ ਲਓ।
ਕਰ ਲਾ ਉਹਦਾ
ਤੁਸੀਂ ਵੀ ਕਰੋ
ਕਰ ਦਿਓ ਬਸ
ਨਹੀਂ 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 ਪਤਾ ਬਸ ਤੁਸੀਂ ਪਾਓ ਜੀ ਪਹਿਲਾਂ।
ਤੁਸੀਂ ਮਾੜਾ ਜਿਹਾ ਇੱਧਰ ਨੂੰ ਹੋ ਕੇ ਖੜ ਜਾ
ਆ ਦੇ ਜੀ ਪਹਿਲਾਂ ਪਾ
ਸਾਈਡ ਤੇ ਸੰਤਾਂ ਨੂੰ ਮੂਹਰੇ ਆ ਜਾ ਆ ਜਾ
ਤੇਲ ਪਾ ਲਓ ਜੀ ਪਹਿਲਾਂ ਤੇਲ ਪਾ ਲਓ ਜੀ
ਹਾਂਜੀ ਹਾਂ ਪਾ ਦਿਓ ਪਾ ਦਿਓ ਪਾ ਦਿਓ ਕੁਛ ਨੀ ਖੁੱਲੇ ਦਿਲ ਨਾਲ ਖੁੱਲੇ ਜਿਹੇ ਦਿਲ ਨਾਲ।
ਪਾ ਦੋ ਪਾ ਦੋ ਕੁਛ ਨਹੀਂ ਹੁੰਦਾ ਜੀ ਠੰਡੇ ਦਾ ਪੂਰਾ ਠੰਡੀ ਪਾ ਦੋ ਪਾ ਦੋ, ਸਾਰੇ ਪਾ ਦੇ ਕੋਈ ਚੱਕਰ ਨਹੀਂ
ਠੰਡਾ ਰਹਿੰਦਾ ਦਾਰੂ ਦੂਰੂ ਜੇ ਵਾਲੇ ਆਉਂਦੇ ਆ ਜੀ ਉਹ ਘੱਟ ਆਉਂਦੇ।
ਚੌਲ ਪਾ ਲਓ ਜੀ ਆਹ ਪਾ ਲਓ ਚੌਲ ਪਾ ਲਓ
ਆ ਵੀ ਧਰ ਦੇ ਚੱਕ ਕੇ
ਗੁੜ
ਇੱਥੇ ਤਾਂ ਵਿੱਚ ਹੀ ਧਰ ਦੇ
ਵਿਚਾਲੇ ਦਾ ਵਿਚਾਲੇ ਦਾ ਬਸ ਹਾਂਜੀ ਹਾਂਜੀ ਕੋਈ ਨਾ ਭੁੰਨਿਆ ਬਾਜੀ ਪਾ ਦੋ ਕੋਈ ਨਾ।
ਸੰਤਾਂ ਤੋਂ ਇੱਕ ਇੱਕ ਸੰਤ ਧਰ ਲੈਣਗੇ
ਕੋਈ ਨਾ ਕੋਈ ਨਾ
ਕੋਈ ਨੀ ਕੋਈ ਨੀ ਧਰ ਦੇ।
ਡੱਬੀ ਦਾ ਰੱਖੀ।
ਵਾਹ
ਜੋੜਾ ਜੋੜਾ ਫੜਾ ਦੇ ਕੋਈ ਤਾਂ ਜਿਆਦਾ ਨਾ ਤੇਰਾ
ਇੱਥੇ ਸਾਨੂੰ ਦੋ ਨੂੰ ਵਿਚਾਲੇ ਵਿੱਚ ਮੱਝ ਧਰ ਜੀ ਪਟਾਕਿਆਂ ਲੱਗ ਜੋ ਪੰਜ ਦਾ ਆ ਜੋੜਾ ਕੋਈ ਗੱਲ ਨਹੀਂ
ਸਾਰੇ ਤੇ ਤਾਂ
ਇਹਨਾਂ ਦਾ
ਕੋਈ ਰੱਖ ਦੇ ਕੋਈ ਨਾ ਕੋਈ ਨਾ।
ਰੱਖ ਤੋ ਜੀ ਕੋਈ ਨਾ ਕੋਈ ਨਾ। ਆ ਤੁਸੀਂ ਰੱਖ।
ਖੜ ਜਾਓ ਵੀ ਕੋਈ
ਸੱਤ ਕਰ ਦੇ।
ਲੈ ਬਾਬਾ ਜੀ ਮੈਂ ਵੀ ਰੱਖ
ਪੱਪੂ ਰੱਖ ਦੇ ਤੂੰ ਵੀ।
ਕਰ ਦੋ ਕਰ ਦੋ 11 ਕਰ ਦਿਓ।
ਤੇਰੇ ਤੇਰੇ ਹੀ ਕਰਦੇ ਤੇਰੇ ਹੀ
13 ਕਰ ਦਿਓ 13 ਕਰ ਦਿਓ ਬਸ 13 ਕਰ ਦਿਓ ਲਓ ਜੀ।
ਆ ਜਾਓ ਵੀ। ਹੋਰ ਆ ਜਾਓ। ਤੂੰ ਆ ਜਾ ਆ ਜਾ ਬਲਜੀਤ ਆ ਜਾ
ਆ ਜਾਓ ਨਹੀਂ ਨਹੀਂ ਆ ਜਾਓ ਆ ਜਾਓ ਉੱਧਰ ਕਰ ਲਿਓ ਕੋਈ ਗੱਲ
ਮੈਂ ਵੀ ਦੱਸ ਦਣਾ ਜਿਹਨੂੰ ਆਇਆ ਪੈਸੇ ਨਾ ਲੈ ਲੈਣਾ।
ਜੁੱਤੀ ਦਾ ਲਾ ਲਾ ਪਰ ਹੁਣੇ
ਗੱਲ
ਜੁੱਤੀ ਲਾ ਕੇ ਜਰਾਬਾਂ ਲਾ ਕੇ ਆ ਜਾਓ ਜੁੱਤੀ
ਜੁੱਤੀ ਲਾਉਣੀ ਭੁੱਲ
ਆ ਜਾ ਆ ਜਾ ਕੋਈ ਨਾ
ਲਾ ਕੇ ਜਰਾਬਾਂ ਲਾ ਕੇ ਆ ਫਿਰ ਜੁੱਤੀ ਦੀ ਫੋਟੋ ਲੈ ਲਈ ਚੰਗਾ।
ਨਾ ਬਈ ਇਹ ਗੱਲ ਨਹੀਂ ਬਣਦੀ।
ਕੋਈ ਨਾ ਕੋਈ ਨਾ ਕੋਈ
ਹਾਂ ਜੁੱਤੀ ਦੀ ਲਾ ਫੋਟੋ ਪਰ
ਹਾਂ
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਮੈਂ ਇੱਕ ਮਿੰਟ ਆ ਫੜ ਲਓ
ਲਿਆਓ ਜੀ ਲਿਆਓ ਜੀ।
ਕੱਲੂ ਆ ਜਾ। ਨਰਮਲ ਤੂੰ ਵੀ ਆ ਜਾ।
ਬਸ ਤਾਂ ਰੱਖ ਦੇ
ਆ ਫੜੋ ਨਰਮਲ ਤੋਂ ਥਾਲ।
ਆ ਫੜ ਵਾਹਿਗੁਰੂ ਸਤਨਾਮ
ਤੁਸੀਂ ਦੋਨੇ ਇਕੱਠੇ ਆ ਜਾਓ
ਆਇਆ ਨਰਮਲ
ਦੋਨੇ ਜਣੇ ਇੱਕ ਇੱਕ ਧਰ ਦੋ ਇਕੱਠੇ।
ਕੋਈ ਗੱਲ ਨਹੀਂ ਜਿਵੇਂ ਕਹੋਗੇ।
ਹਾਂਜੀ ਹਾਂ ਦੋਨੇ ਘਰਾਂ ਵਾਹਿਗੁਰੂ ਸਤਨਾਮ। ਵਾਹਿਗੁਰੂ।
ਇਹ ਕਹਿ ਮੈਂ ਪਤਾ ਦੇ ਬਾਅਦ 13 ਕਰ ਦੇ 13 ਆਇਆ ਹਰਦੇਵ ਸਿੰਘ।
ਵਾਹਿਗੁਰੂ
ਬਾਦਸ਼ਾਹ
ਆ ਜਾ ਆ ਜਾ
ਓਏ ਆ ਜਾ।
ਲਿਆ ਵੀ ਵੰਡ ਗੋੜ।
ਮੰਨ ਬਸ ਆ ਪਰ ਲਾ ਲਾ
ਪਹਿਲਾਂ ਗੋੜ ਹੁੰਦਾ ਜੀ।
ਇੱਥੇ ਮੂਹਰੇ ਲਾ ਲੈ ਕੋਈ ਨਾ।
ਆ ਲੈ ਬਈ ਥੋੜਾ ਭੰਨੀ ਮਾੜੂ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਜਕਾਰੇ ਬੁਲਾਉਣੇ ਹੋਰ ਬੁਲਾ
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।